ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 14 ਤਰੀਕ 9ਵਾਂ ਮਹੀਨਾ 2025 ਨੂੰ ਤੁਹਾਨੂੰ ਮੈਂ 6 ਕੱਟਾਂ ਦਿਖਾਉਣ ਲੱਗਿਆ। ਐ ਮੰਨ ਕੇ ਲਓ ਟੋਟਲ 6 ਦੇ ਵਿੱਚੋਂ 3 ਕੱਟਾਂ ਦਾ ਟੌਪ ਕਲਾਸ ਨਹੀਂ ਨੇ ਜਿਹੜੇ ਵਿਚਾਲੇ ਆ ਖੜਾ, ਠੀਕ ਹੈ। ਜਿਵੇਂ ਆਹ ਦੇਖੋ ਕੱਟੀ ਬਿਲਕੁਲ ਜੈਡ ਬਲੈਕ ਹੈ, ਸਿੰਗਾਂ ਸੁੰਗਾਂ ਦੇ ਤੁਹਾਨੂੰ ਪੂਰਾ ਫੁੱਲ ਸ਼ੌਕੀਨ ਮਿਲਣਗੀਆਂ, ਠੀਕ ਹੈ। ਜਿਵੇਂ ਆਹ ਕੱਟੀ ਦੇਖੋ, ਬਹੁਤ ਛੋਟੀ ਉਮਰ ਦੀ ਆ, ਬਿਲਕੁਲ ਨਾਲ ਹੀ ਸਿੰਗ ਮੋੜੀ ਵੀ ਆ ਤੇ ਸਾਰਾ ਕੱਟਾ ਤੁਹਾਨੂੰ ਚਾਰ ਚਾਰ ਥਣ ਮਿਲਣਗੇ। ਤੇ ਆ ਜਿਵੇਂ 3 4 ਨੰਬਰ ਕੱਟੀ ਵਿਚਾਲੇ ਖੜੀ ਹੈ, ਮੈਂ ਕਿਹਾ ਵੀ ਇਸ ਟਾਈਮ ਗੱਭਣ ਹੋਣ ਦੇ ਕਾਬਲ ਆ, ਹੀਟ ਚ ਆਈ ਹੋਈ ਝੋਟੀ, ਜੈਡ ਬਲੈਕ ਤੁਹਾਨੂੰ ਇਹ ਮਿਲ ਜੂਗੀ, ਠੀਕ ਹੈ। ਤੇ ਦੋ ਕੱਟੀਆਂ ਇੱਧਰ ਖੜੀਆਂ ਨੇ, ਜਿਵੇਂ ਆਮ ਸਿੰਪਲ ਕੱਟੀਆਂ, ਇੱਕ ਤਾਂ ਤੁਹਾਨੂੰ ਪੰਜ ਕਲਿਆਣੀ ਕਹਿ ਲਿਓ, ਚਾਹੇ Niliravi ਕਹਿ ਲਿਓ, ਚਾਹੇ ਗ੍ਰੇਡਡ ਕਹਿ ਲਿਓ, ਇਹ ਤੁਹਾਡੀ ਇੱਛਾ, ਠੀਕ ਆ। ਇਹ ਕੱਟੀ ਆ, ਟੋਟਲ 6 ਕੱਟੀਆਂ ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ ਵੀ ਡਿਟੇਲ ਕੀ ਆ। ਸੋ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ, ਫੇਰ ਕਰਿਓ ਬਾਈ ਨਾਲ ਸੰਪਰਕ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਬੋਲ ਦੇਗੇ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਜਗਸੀਰ ਹੈ ਜੀ, ਪਿੰਡ ਮੇਰਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਫੋਨ ਨੰਬਰ ਮੇਰਾ 9779169511।
ਠੀਕ ਹੈ ਵੀ ਟੋਟਲ 6 ਕੱਟੀਆਂ ਅੱਜ ਆਪਣੇ ਕੋਲੇ।
6 ਵੀਰੇ।
ਪਹਿਲੇ ਨੰਬਰ ਤੇ ਆਪਾਂ ਆਹ ਪੰਜ ਕਲਿਆਣੀ ਦਿਖਾ ਦਈਏ।
ਪੰਜ ਕਲਿਆਣੀ ਨਹੀਂ ਵੀਰੇ, ਹੈ Niliravi ਆ।
ਹਾਂਜੀ ਹਾਂਜੀ।
ਯਾਨੀ ਕਿ ਵੀ ਇੱਕ ਨਾ ਐ ਹੁੰਦਾ ਵੀ ਅੱਖਾਂ 'ਚ ਘੇਰੇ ਨਾ ਹੋਣ ਫਿਰ ਪੰਜ ਕਲਿਆਣੀ ਹੁੰਦੀ ਆ। ਜਿਵੇਂ ਚਾਰੇ ਪੈਰ ਚਿੱਟੇ ਆ, ਇਹਦੇ ਅੱਖਾਂ 'ਚ ਵੀ ਘੇਰੇ ਪ੍ਰੋਪਰ ਹੈਗੇ ਨੇ ਵੀਰੇ।
ਇਹਦੇ ਚਾਰੇ ਪੈਰ ਚਿੱਟੇ ਆ ਗਏ, ਠੀਕ। ਅੱਖਾਂ 'ਚ ਜਵਾਬ ਹੈਗਾ, ਜੀਭ ਗੁਲਾਬੀ ਆ, ਮੱਥਾ ਚਿੱਟਾ ਆ ਗਿਆ, ਠੋਡੀ ਚਿੱਟੀ ਆ ਗਈ ਤੇ ਨੱਕ ਦੇ ਨਿਸ਼ਾਨ ਆ ਗਿਆ ਨਾ, ਜੀਭ ਵੀ ਗੁਲਾਬੀ ਆ ਗਈ ਨਾ।
ਹੈਗਾ ਜਵਾਬ। ਜੀਭ ਵੀ ਗੁਲਾਬੀ। ਹਾਂ ਹਾਂਜੀ, ਮੰਨਣ ਨਾਲ ਜੋ ਮਰਜ਼ੀ ਮੰਨੇ। ਹਾਂ, ਯਾਨੀ ਕਿ ਨਿਸ਼ਾਨੀਆਂ ਹੈਗੀਆਂ, ਮੰਨਣਾ ਨਾ ਮੰਨਣਾ ਅਗਲੇ ਦੀ ਮਰਜ਼ੀ।
ਨਹੀਂ ਸਾਰਾ ਹਾਂ ਥੋੜੀ ਲਿੱਸੀ ਲਿੱਸੀ ਕਰਕੇ ਥਣ ਚਾਰ ਹੀ ਆ।
ਥਣ ਵੀਰੇ ਚਾਰ ਹੋਣਗੇ।
ਥਣ ਚਾਰ ਹੀ ਆ ਨਾ। ਤੇ ਲਗਭਗ
ਪੂਰੀ ਵਧੀਆ ਜਾਨ ਚ ਕੱਟੀ ਐ ਵੀ
ਲੰਬਾਈ ਲੰਬੀ ਵਧੀਆ ਨਾ ਕੱਟੀ ਹੈ ਨਾ।
ਲੰਬਾਈ ਵਾਲੀ ਆ, ਐ ਨਹੀਂ ਵੀ ਹਿੱਕੜ ਜਿਹੀ ਡਿੱਗੂ ਡਿੱਗੂ ਕਰਦੀ ਆ।
ਹਾਂ। ਕਿੰਨੀ ਕੁ ਉਮਰ ਦੀ ਜੱਗੇ ਬਾਈ?
ਸਾਲ ਦੀ ਵੀਰੇ।
ਸਾਲ ਦੀ ਆ। ਤੋਰ ਦੀ ਮਾੜੀ ਆਪਾਂ ਤੋਰ ਕੇ ਦਿਖਾ ਦੇਣਾ ਆਪਾਂ ਕੱਟੀਆਂ ਤੁਹਾਨੂੰ ਸਾਰੀਆਂ।
ਤੋੜ ਕੇ ਦਿਖਾ ਦੇਣੇ।
ਤੇ ਆਹ ਕੱਟੀ ਦਾ ਮਤਲਬ ਕਿ ਵੀ ਪੂਰਾ ਟੌਪ ਕਲਾਸ ਨਗੀਨਾ 2 ਨੰਬਰ ਦੇ ਦਾ ਨਾ। ਐ ਨਾਲ ਨਾਲ ਤੋਰ ਲਓ ਵੀਰੇ ਨਾ, ਛਾਂ ਛਾਂ ਚ ਤੋਰ ਲਓ, ਧੁੱਪ ਪਈ ਹੈ ਨਾ ਫਿਰ।
ਹਾਂਜੀ ਹਾਂਜੀ
ਇੱਥੋਂ ਦੇਖ ਲਓ ਕੱਟੀ ਦੀ ਬਣਤਰ, ਅੱਖਾਂ ਦੇ ਜਵਾਬ ਹੈਗਾ, ਕੋਈ ਭਰਾ ਆਨਲਾਈਨ ਮੰਗਾਊਗਾ, ਕੋਲੇ ਆ ਕੇ ਦੇਖੂਗਾ, ਤੁਹਾਨੂੰ ਅੱਖਾਂ ਵਿੱਚ ਜਵਾਬ ਜ਼ਰੂਰ ਮਿਲੂਗਾ ਨਾ।
ਹਾਂਜੀ, ਕੱਦ ਕਾਠ ਚੰਗਾ ਹੈਗਾ।
ਸਹੀ ਹੈ, ਨਹੀਂ ਸੋਹਣੀ ਆ ਬਸ ਹਨਾ ਕੱਟੀ। ਬਾਕੀ ਥੋੜਾ ਜਿਹਾ ਉਹੀ ਗੱਲ ਆ, ਦੋ ਤਿੰਨ ਕੱਟੇ ਫੀਡ ਤੇ ਭਾਲਦੀ ਆ।
ਬਸ ਫੇਰ ਤਾਂ ਰੰਗ ਭਾਗ ਹੀ ਲੱਗ ਜਾਣੇ।
ਹਾਂ ਹੌਲੀ ਕਰੀ ਇਹ, ਹਾਂ ਇੱਧਰੋਂ ਕਰੀ ਮੂੰਹ ਮਾੜਾ, ਇਹ ਇੱਥੋਂ ਦੇਖ ਲਓ, ਮਤਲਬ ਮੂੰਹ ਕਰ ਇੱਧਰ ਨੂੰ। ਆਹ ਤੁਹਾਨੂੰ ਦਿਖਾਉਣਾ ਅੱਖਾਂ 'ਚ ਜਵਾਬ। ਸਹੀ ਗੱਲ ਹੈਗਾ ਨਾ, ਵਧੀਆ।
ਹਾਂਜੀ,
ਠੀਕ ਆ ਵੀਰੇ, ਲੈ ਚੱਲ।
ਹੁਣ ਆਪਾਂ ਇਹ ਨਹੀਂ ਕਹਿਣਾ 113 ਨੰਬਰ ਦੀ ਹੈ, ਠੀਕ ਹੈ ਨਾ?
ਸੇਮਣ ਤੁਹਾਨੂੰ ਕੁਛ ਨਹੀਂ ਕਹਿਣਾ, ਬਸ ਖਾਲੀ ਕੱਟੀ ਆ ਜਿਵੇਂ ਹੈਗੀ ਆ ਤੁਹਾਡੇ ਸਾਹਮਣੇ।
ਹਾਂ, ਕੱਟੀ ਹੈ, ਕੱਟੀ ਵੇਚਣੀ ਹੈ
ਠੀਕ ਆ। ਤੇ ਜੱਗੇ ਫਿਰ ਭਾਈ ਰੇਟ ਇਹਦਾ?
ਫੋਨ ਤੇ।
ਰੇਟ ਫੋਨ ਤੇ। ਠੀਕ ਆ ਠੀਕ ਆ। 2 ਨੰਬਰ ਕੱਟੀ ਆ ਗਈ ਯਾਰ, ਆਹ ਤਾਂ ਜਮੀ ਟੌਪ ਕਲਾਸ ਨਹੀਂ ਨੇ ਨਾ ਤੇਰਾ। ਕਿੰਨੀ ਉਮਰ ਦੀ ਆ ਗਈ ਇਹ?
ਹਾਂ ਹਾਂਜੀ,
ਆਹ ਕੱਟੀ ਕਿੰਨੀ ਉਮਰ ਦੀ ਆ ਗਈ?
ਇਹ ਵੀ ਸਾਲ ਦੀ ਵੀਰੇ।
ਸਿੰਗ ਸੁੰਗ ਬੜਾ ਸੋਹਣਾ ਯਾਰ ਨਾ ਕੱਟੀ ਦਾ।
ਸਿੰਗ ਦੇਖ ਪਹਿਲਾਂ, ਚਮੜੀ ਚੁਮੜੀ ਦੇਖ ਇਹਦੀ ਬਈ, ਪੂਛ ਦੇਖ ਲੱਖੇ,
ਜੈਡ ਬਲੈਕ ਆ ਗਈ ਨਾ।
ਥਣ ਦੇਖ, ਬੱਚਾ ਇਹ
ਥਣ ਦਿਖਾਈ ਮਾੜਾ ਇੱਕ ਮਿੰਟ। ਝੋਲੀ ਬੜੀ ਚੰਗੀ ਆ ਨਾ ਕੱਟੀ ਦੀ।
ਝੋਲੀ ਝਾਲੀ ਦਾ ਕਮਾਲ ਆ। ਪੂਛ ਦੇਖ ਯਾਰ, ਰੱਸਾ ਵਾ ਦੇਖ, ਬਰੀਕ ਪੂਛ ਜੀ, ਡੰਜ ਕਾਲੀ ਕੱਟੀ
ਨਹੀਂ ਯਾਰ ਬਹੁਤ ਸੋਹਣੀ ਕੱਟੀ ਆ। ਆਹ ਤਾਂ ਜੇ ਕਿਸੇ ਭਰਾ ਨੇ ਮੰਨ ਕੇ ਵੀ ਬਰੀਡ ਤੇ ਕੰਮ ਕਰਨਾ ਉਹਨਾਂ ਵਾਸਤੇ ਨਗੀਨਾ ਹੈ ਜੀ।
ਹੈ, ਕੱਟੀ ਬਰੀਡ ਵਾਲੀ ਆ, ਵਧੀਆ ਘਰੇਲੂ ਕੱਟੀ ਲੈਤੀ ਵਿਆਹ, ਮਾਂ ਦਾ ਦੁੱਧ ਵਧੀਆ 16-17 ਕਿਲੋ ਦੱਸਦੇ ਸੀ।
ਠੀਕ ਆ ਠੀਕ ਆ
ਯਾਨੀ ਕਿ ਆਪਾਂ ਸੀਮਨ ਦਾ ਕੁਛ ਨਹੀਂ ਕਹਿ ਸਕਦੇ, ਜਿਵੇਂ ਅਗਲੇ ਤੋਂ ਆਪਾਂ ਲੈਤੀ ਆ ਉਦਾਂ ਹੀ ਤੁਹਾਨੂੰ ਦੱਸਤਾ।
ਠੀਕ ਹੈ ਵੀ ਜਿਵੇਂ ਆਪਾਂ ਨੂੰ ਜਾਣਕਾਰੀ ਪਹੁੰਚੀ ਆ ਉਵੇਂ ਸਾਂਝੀ ਕਰਤੀ। ਹਾਂ ਕੱਟੀ ਸੋਹਣੀ ਯਾਰ ਹਨਾ, ਘੁਮਾ ਦੇ ਲੈ ਫਿਰ ਬਾਈ।
ਘਰੇਲੂ ਕੱਟੀ ਸੀ।
ਲੈ ਕਿਸੇ ਭਰਾ ਨੇ ਮੰਨ ਕੇ ਚਲੋ ਵੀ
ਆਪਾਂ ਤੁਹਾਨੂੰ ਮੈਂ ਕਹਿਦਾ ਇਹ ਸਿਕੰਦਰ ਦੀ ਆ, ਉਹਦਾ ਕੋਈ ਫਾਇਦਾ ਨਹੀਂ।
ਹਾਂ ਠੀਕ ਆ, ਠੀਕ ਆ। ਤੇ ਇੱਥੋਂ ਪੁੱਠਾ ਪੱਠਾ ਕੱਟੀ ਦਾ ਲੈ ਤੋਰ ਦੇ ਫਿਰ ਨਾਲ ਕਢਾ ਦੇ ਗੇੜਾ ਫਿਰ ਇਹਦਾ ਵੀ ਹੁਣ ਦੇਖੀ ਨਾ।
ਪੂਰਾ ਪੁੱਠਾ ਪੁੱਠਾ ਚੰਗਾ। ਕਿਹੜਾ ਜ਼ਰੂਰ ਕਢਾ ਦਿੰਦੇ ਆ।
ਲੈ ਇੱਥੋਂ ਧੌਣ ਦੇਖਿਓ।
ਪਹਿਲਾਂ ਅਗਲਾ ਜਿਹੜਾ ਲਊਗਾ ਸੱਜਣ ਮਿੱਤਰ,
ਸਹੀ ਗੱਲ ਆ। ਫਿਰ ਆ ਕਿ ਦੂਰ ਦਰਾਡੇ ਦਾ ਆਉਣਾ, ਫਿਰ ਵਾਲਾ ਕਹਿੰਦਾ ਕੋਈ ਦਿੱਕਤ ਨਾ ਲੱਗੇ ਦੂਰ ਆਉਣ ਵਾਲੇ ਨੂੰ। ਲੈ ਇੱਥੋਂ ਮਾਰੇ ਨੂੰ ਕੱਟੀ ਦੀ ਕੁਆਲਿਟੀ ਚ ਬਰੀਕ ਚਮੜੀ ਹੈ ਬਿਲਕੁਲ, ਜੈਡ ਬਲੈਕ ਹੈ, ਸਿੰਗ ਨਾਲ ਮੁੜੇ ਹੋਏ ਆ ਕਰਮ ਵਾਲੀ ਦੇ।
ਪੂਰੀ ਸ਼ੌਕੀਨ ਕੱਟੀ ਆ ਲੱਖੇ,
ਸਹੀ ਹੈ, ਸਹੀ ਹੈ। ਸੋਹਣੀ ਨੇ, ਜਿਹੜੀ ਚੀਜ਼ ਹੈਗੀ ਚੰਗੀ ਯਾਰ ਉਹਨੂੰ ਚੰਗੀ ਕਿਹਾ ਜਾਊ ਨਾ।
ਉਹ ਗੱਲ ਹੁੰਦੀ ਪੈਰ ਬੋਚ ਬੋਚ ਕੇ ਧਰਦੀ ਆ ਬਾਬੂ।
ਠੀਕ ਆ, ਠੀਕ ਆ ਵੀਰੇ। ਲਗਭਗ ਸਾਲ ਕੁ ਦੀ ਉਮਰ ਹੋਣੀ ਆ।
ਤੈਨੂੰ ਪਤਾ ਆਪਣੇ ਕੋਲ ਲੱਖੇ ਮਾਲ ਵਿੱਚ ਦੀ ਨਾ ਸ਼ੌਕੀਨ ਆਉਂਦਾ ਹੀ ਆਉਂਦਾ। ਦੋ ਚ
ਜੇ ਜਿਹੜਾ ਆਰਡਰ ਜੋੜੀ ਬਣਾਈ, ਜੋੜੀ ਕਿਹੜੀ ਕਿਹਦੇ ਨਾਲ ਬਣਾਵੇਗਾ? ਇਹਦੀ ਇਹਦੇ ਨਾਲ ਹੀ ਬਣ ਜੂਗੀ, ਛੋਟਾਂ ਦੀ ਬਣ ਜੂ।
ਜੋੜੀ ਇਹਦੇ ਨਾਲ ਬਣਾ ਦਿੰਦੇ ਆ, ਭਲਾ ਦੀ ਇਹਦੇ ਨਾਲ ਬਣਾ ਲੈਣ।
ਜੇ ਭਰਾ ਛੋਟਾਂ ਕੱਟਾਂ ਦੋ ਲੈਣੀਆਂ ਸਾਲ ਸਾਲ ਦੀਆਂ, ਇਹ ਵੀ ਲਿਆ ਸਕਦਾ, ਤੇ ਆਹ ਜਿਵੇਂ ਆਹ ਖੜੀ ਹੈ ਤੇ 3 ਨੰਬਰ 2 ਇਹਦੀ ਜੋੜੀ ਬਣ ਜੂਗੀ ਨਾ।
ਹਾਂਜੀ ਹਾਂਜੀ।
ਤੇ ਬਾਕੀ ਜੇ ਲਾਟ ਹੀ ਲੈਣਾ ਤਾਂ ਵੱਖਰਾ ਤੁਹਾਡਾ ਮਾਨਤਾਨ ਹੋ ਜੂਗਾ। 3 ਨੰਬਰ ਕੱਟੀ ਆ ਗਈ ਜੱਗੇ ਬਈ, ਇਹ ਕਿੰਨੀ ਕੁ ਉਮਰ ਦੀ ਹੋਊਗੀ?
15 ਮਹੀਨੇ ਦੀ ਕੱਟੀ ਆ, ਡਾਇਰੀ ਵਾਲੀ ਕੱਟੀ ਆ ਇਹ ਲੱਖੇ ਬਾਈ।
ਵਜਨ ਬਹੁਤ ਨਾ ਕੱਟੀ ਦਾ।
ਪਹਿਲਾਂ ਬਾਈ ਝੋਲੀ ਦਿਖਾ ਇਹਦੀ,
ਸੋਹਣੇ ਥਾਂ ਲੈ ਤੇ ਇੱਥੋਂ ਕੱਟੀ ਦਾ।
ਪੁੜਾ ਪੜਾ ਦੇਖ ਕੱਟੀ ਦਾ।
ਹਾਂ ਲੈ ਕੱਟੀ ਖੋਲ ਕੇ ਦਿਖਾ ਵਾ, ਫੇਰ ਦਿਸੂ ਕੱਟੀ। ਐਸੇ ਦੇਖ ਨਹੀਂ ਸਮਾਰ ਕੇ ਰਹੀ ਅੰਦਰ ਇਕੱਠੀ ਹੋਈ ਖੜੀ ਆ। ਲੈ ਇੱਥੋਂ ਗੋਲ ਮਟੋਲ ਦੇਖ ਲਓ ਪਰ ਕੱਟੀ ਪੂਰੀ 15-16 ਕੁ ਮਹੀਨੇ ਕੱਟੀ ਹੋਣੀ ਮਿੱਤਰੋ, ਲਗਭਗ ਆਪਾਂ ਸਵਾ ਸਾਲ ਦੀ ਵੀ ਕਹਿ ਦਿੰਦੇ ਹਾਂ, 1.5 ਸਾਲ ਤੋਂ ਨਹੀਂ ਘੱਟ ਆਊਗੀ ਨਾ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ। ਬਾਈ ਦੱਸਣ ਦੇ ਮੁਤਾਬਕ ਵੀ ਡੇਅਰੀ ਵਾਲੀ ਕੱਟੀ ਆ। ਤੇ ਇੱਥੋਂ ਨਿਗਾਹ ਮਾਰ ਲਿਓ ਕੱਟੀ ਦੀ ਲੰਬਾਈ ਲੰਬੂਈ ਚ ਨਾ, ਚੰਗੀ ਆ ਬਣਤਰ। ਐ ਮੰਨ ਲਓ 2 ਤੇ 3 ਤੇ 4 ਨੰਬਰ ਕੱਟਾਂ ਦਾ ਬਰੀਡ ਤੇ ਕੰਮ ਕਰਨ ਵਾਲੇ ਤੋਹਫੇ ਇੱਕ ਤਰ੍ਹਾਂ ਦੇ ਹਨਾ।
ਹਾਂਜੀ ਹਾਂਜੀ,
ਕਿਸੇ ਨੇ ਮੂਹਰੇ ਆਉਣ ਵਾਲੇ ਟਾਈਮ 'ਚ ਵਧੀਆ ਬੱਚੇ ਲੈਣੇ ਹੈਗੇ, ਮੰਨ ਕੇ ਜਾਈ ਇਹਨਾਂ ਤੋਂ ਚੰਗੇ ਸੀਮਨ ਭਰਾ ਕੇ ਆਪਾਂ ਚੰਗੇ ਬੱਚੇ ਲੈ ਸਕਦੇ ਇਹਨਾਂ ਤੋਂ।
ਪੂਰਾ ਜਾਣੀ ਕਿ ਇਹ ਕੰਮ ਆਪਣਾ ਸਾਫ ਸੁਥਰਾ ਹੀ ਹੁੰਦਾਗਾ। ਵਿੱਚ ਬੰਦੇ ਕਹਿੰਦੇ ਵੀਰੇ ਵੀ ਇਹ ਵਪਾਰੀਆਂ ਦਾ ਕੰਮ ਆ, ਝੂਠ ਤਬਾਣ ਦਾ ਹੁੰਦਾਗਾ, ਪਰ ਵਪਾਰੀ ਦੇਖ ਝੂਠ ਹਰੇਕ ਬੋਲਦਾ।
ਹੂੰ ਹੂੰ
ਤੈਨੂੰ ਮੈਂ ਸਿੱਧੀ ਜਿਹੀ ਗੱਲ ਦੱਸਾਂ,
ਹਾਂ, ਪਰ ਰਾਰਾ ਸਿਰ ਦਾ ਹੋਵੇ ਨਾ।
ਰਾਹ ਰਾਹ ਸਿਰ ਦਾ ਝੂਠ ਮਾਰਦਾ ਵੀ ਐ ਨਹੀਂ ਹੁੰਦਾ। ਜੇ ਵਪਾਰੀ ਹੁਣ ਮੰਨ ਕੇ ਚੱਲ ਵਿੱਚ ਬੰਦੇ ਕਹਿੰਦੇ ਮੈਂ ਸੱਚਾਂਗਾ, ਕੋਈ ਵਪਾਰ ਹੈ ਹੀ ਝੂਠ ਦਾ ਵੀਰੇ, ਠੀਕ ਹੈ ਨਾ?
ਹਾਂ ਪਰ ਰਾਰਾ ਸਿਰ ਦਾ ਹੋਵੇ ਨਾ, ਚਲੋ ਉਨੀ ਕੀ ਕਦੇ ਹੁੰਦੀ ਹੈ ਨਾ, ਹਮੇਸ਼ਾ ਤਾਂ ਫਿਰ ਝੂਠ ਦੀ ਉਹ ਕਹਿੰਦੇ ਵੀ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੱਲਦੀ ਹੁੰਦੀ, ਕਦੇ ਚੱਲਦੀ ਹੁੰਦੀ ਹੈਗੀ।
ਰਾਹ ਰਾਹ ਸਿਰ ਦਾ ਉਹ ਐ ਹੁੰਦਾ ਨਾ, ਜਿਵੇਂ ਵਿੱਚ ਵਪਾਰੀ ਕਰਨ ਲੱਗ ਜਾਂਦੇ ਮੈਂ ਸੱਚ ਬੋਲਦਾ, ਉਹ ਝੂਠ ਨਹੀਂ ਬੋਲਦਾ।
ਸੱਚ ਹਮੇਸ਼ਾ ਸੱਚ ਹੁੰਦਾ। ਹਾਂ ਇਹ ਗੱਲ ਆ ਗਈ ਨਾ।
ਵਪਾਰੀ ਸਾਰੇ ਝੂਠ ਬੋਲਦੇ ਹੁੰਦੇ। ਜੇ ਹੁਣ ਮੰਨ ਕੇ ਚਲੋ ਮੈਂ ਫਰਜ਼ ਕਰ ਲਓ ਕਿਤੇ ਵੀ ਲਿਆਇਆਗਾ, ਖਰਚਾ ਪਾਊਂਗਾ ਸਾਰਾ ਕੁਛ ਪਾ ਕੇ ਫੇਰ ਹੀ ਇਹਦੇ ਚੋਂ ਕਮਾਊ।
ਠੀਕ ਆ। ਹੂੰ
ਜੇ ਸੱਚਾ ਤਾਂ ਬੰਦਾ ਫੇਰ ਹੋਊ, ਆ ਲਿਆਇਆ ਮੈਂ ਕੱਟੀ ਉਵੇਂ ਤੈਨੂੰ ਦੇ ਦੂੰ, ਸੱਚਾ ਤਾਂ ਫੇਰ ਬਣੂ ਨਾ।
ਹੂੰ ਹੂੰ ਠੀਕ, 4 ਨੰਬਰ ਕੱਟੀ ਆ ਗਈ ਨਾ, ਆ ਗਈ ਜੈਡ ਬਲੈਕ।
ਹਾਂਜੀ ਹਾਂਜੀ।
ਠੀਕ ਆ। ਤੇ ਪਹਿਲਾਂ ਥਾਂ ਦਿਖਾ ਦੀ ਕੱਟੀ ਦਾ ਪਹਿਲਾਂ।
2 ਸਾਲ ਦੀ ਕੱਟੀ ਆ,
ਹਾਂਜੀ,
ਦੁੱਗ ਦੇ ਦੰਦ ਹਜੇ ਚੱਕਦੀ ਆ ਵੀਰੇ।
ਛਿੱਟੇ ਛਿੱਟੇ ਬਣੇਗੇ, ਚੱਕੇ ਹਜੇ ਹੈ ਨਹੀਂ।
ਹਾਂ, ਛੱਟੇ ਛੱਟੇ ਨੇ ਤੇ ਔਨ ਹੀਟ ਆ, AI ਕਰਕੇ ਦਊ।
ਇਸ ਟਾਈਮ ਕੱਟੀ ਤਾਰਾਂ ਦੇ ਰਹੀ ਹੈ, ਹੀਟ ਚ ਆਈ ਪੈਗੀ।
ਹਾਂ, ਵਧੀਆ ਵੀ ਆਪਾਂ ਘਰੋਂ ਲੈਤੀ ਵੀ ਕੱਟੀ, ਇਸ ਟਾਈਮ ਤਾਰਾਂ ਦੇਈ ਜਾਂਦੀ ਆ।
ਹਾਂ ਹੂੰ
AI ਵਧੀਆ ਸੀਮੈਂਟ ਦੀ ਕਰਕੇ ਦਊਂਗਾ। ਆਪਾਂ ਐਵੇਂ ਨਹੀਂ ਕਹਿੰਦੇ ਵੀ ਵਪਾਰੀਆਂ ਵਾਂਗੂ ਝੂਠ ਪਾਣ ਮਹੀਨਾ ਹੋ ਗਿਆ, ਮਹੀਨੇ ਦੀ ਨਾ ਤਾਂ ਚੈੱਕ
ਹੂੰ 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 ਅੱਜ ਮਤਲਬ ਟੀਕਾ ਭਰ ਕੇ ਮਤਲਬ ਫੋਟੋ ਖਿੱਚ ਕੇ ਰੱਖ ਲਿਓ, ਉਹ ਵੀਡੀਓ ਜਿਹੜਾ ਭਰਾ ਖਰੀਦੂ ਉਹਨੂੰ ਦਿਖਾ ਦਿਓ ਨਾ।
ਨਾ। ਮੈਂ ਤਾਂ ਵੀਰੇ AI ਕਰਕੇ ਵੀਡੀਓ ਬਣਾਊ,
ਹਾਂ ਅੱਜ ਤਰੀਕ ਦੇ ਲਓ 14 ਤਰੀਕ ਹੈ। ਇਸ ਟਾਈਮ ਝੋਟੀ ਹੀਟ ਚਾਹੀਦੀ, ਟੀਕਾ ਬਾਈ ਕਹਿੰਦਾ ਭਰ ਕੇ ਦੇ ਦੂੰਗਾ। ਬਾਕੀ ਜੇ ਇਹ ਸ਼ਾਮ ਤੱਕ ਦੇਖੋ ਕੀ ਕਹਿੰਦੀ ਆ, ਜਦੋਂ ਪਹਿਲਾਂ ਵਿਕਦੀ ਆ ਤਾਂ ਅਲਾ ਕਹਿ ਕੇ ਭਰਾ ਕੇ ਕੋਈ ਬਾਈ ਦਾ ਡਾਕਟਰ ਦਾ ਇਹ ਦਾ ਕੰਮ ਵੀ ਨਾਲ ਹੈਗਾ।
ਜਿਹੜਾ ਸੀਮਨ ਕਹੂ ਬੰਦੇ ਦਾ ਆਪਾਂ ਵਧੀਆ ਸੀਮਨ ਭਰਾਉਣਾ।
ਹਾਂ, ਉਹ ਬਿਨਾਂ ਫੀਸ ਇੱਥੇ ਘਰੇ ਖੜੀ ਕੱਟੇ ਤੁਹਾਨੂੰ ਟੀਕਾ ਭਰ ਕੇ ਦੇ ਦਾਂਗੇ।
ਹਾਂ, ਉਹ ਤਾਂ ਆਪਾਂ ਨੇ ਵੀ ਦੇਖੋ ਇੱਕ ਦੀ ਕਰਮ ਵਾਲੀ ਦੀ ਜਾਨ ਬਚੂ ਯਾਰ, ਕਿਸੇ ਦੇ ਚੰਗਾ ਜਾਊਗੀ, ਦੁੱਧ ਪਿਆਊਗੀ ਹਨਾ।
ਠੀਕ ਹੈ। ਆਹ ਪੂਰੀ ਝੋਟੀ ਪਲੀ ਵੀ ਹੈਗੀ ਨਾ, ਪੂਰੀ ਸ਼ੌਕੀਨ ਹੈ ਨਾ।
ਪੂਰੀ ਚੰਗੀ ਭਲੀ ਵੀ।
ਬਸ ਫਿਰ ਬੰਨ ਲਾ, ਕੋਈ ਗੱਲ ਨਹੀਂ। ਠੀਕ ਆ। ਅੱਗੇ ਆਪਣਾ ਕੱਟੀ ਮਿੱਤਰੋ 5 ਨੰਬਰ ਤੁਹਾਨੂੰ ਦਿਖਾਵਾਂਗੇ ਆਪਾਂ। ਇਹ ਸੀਗੀ 4 ਨੰਬਰ, 3 ਨੰਬਰ, 2 ਨੰਬਰ ਤੇ 1 ਨੰਬਰ।
5 ਨੰਬਰ ਬਾਈ ਲੱਖੇ ਗਲਤੀ ਆ ਵੀ ਇਹ ਡਰਦੀ ਆ ਕੈਮਰੇ ਤੋਂ, ਇਹਦਾ ਬਸ ਤੋੜ ਕੇ ਨਹੀਂ ਦਿਖਾ ਸਕਦੇ।
ਹਾਂ ਹਾਂ,
ਉਹ ਖੋਟ ਮੱਠ ਕੋਈ ਨਹੀਂ ਵੀਰ ਬਣੇ, ਡਰਦੀ ਵਾਲਾ।
ਕੱਦ ਕਾਠ ਵਧੀਆ ਨਾ, ਪਤਲੇ ਪਿੰਡ 'ਚ ਹੀ ਹੈਗੀ।
ਕੱਦ ਕਾਠ ਪੂਰਾ ਚੰਗਾ, ਸਿੰਗੀ ਦੇਖ ਲਾ, 1.5 ਸਾਲ ਦੀ ਕੱਟੀ ਆ।
ਕਿੰਨੀ ਕੁ ਉਮਰ ਦੀ ਹੋਏ? 1.5 ਸਾਲ ਦੀ।
ਕੱਦ ਕਾਠ ਦੇਖ ਲਾ, ਕੋਈ ਵੀ ਸੱਜਣ ਮਿੱਤਰ ਆਉਂਦਾ ਵੀਡੀਓ ਦੇਖ ਕੇ ਵੀ ਇਹ ਲੰਗ ਨਹੀਂ ਮਾਰੂਗੀ, ਕੋਈ ਐ ਨਾ ਹੋਵੇ ਕੋਈ ਬਿਮਾਰ ਆ ਕੱਟੀ।
ਇਧਰੋਂ ਕਰੀ ਵੀਰੇ, ਲੈ ਐਨੂੰ ਕਰੀ, ਐਨੂੰ ਕਰੀ। ਹਾਂ ਠੀਕ ਆ, ਕੋਈ ਛਾਂਪ ਨਹੀਂ ਉਤਰੀ ਲੈਣਾ ਨਹੀਂ, ਇੱਥੋਂ ਸਿੱਧੀ ਬੰਤਰ ਚੈੱਕ ਕਰ ਲਓ ਕੱਟੀ ਦੀ।
ਕੱਦ ਕਾਠੀ ਪੂਰੀ ਚੰਗੀ ਆ।
ਹੂੰ ਹੂੰ
ਥੋੜਾ ਜਿਹਾ ਕੈਮਰੇ ਤੋਂ ਡਰਦੀ ਆ, ਜਦੋਂ ਤੂੰ ਨੇੜੇ ਹੁੰਨਾ ਨਾ ਤਾਂ ਉਹਦੀ ਡਿੱਗ ਪਊਗੀ,
ਹਾਂ ਹਾਂ ਹਾਂ, ਮੈਂ ਪਤਾ ਥੋੜਾ ਅੱਗੇ ਵੀ ਦੇਖਿਆ ਆਪਾਂ, ਇਹ ਘਰੇ ਜਦੋਂ ਆਇਆਗਾ ਉਹ ਡਰਦੀ ਸੀਗੀ।
ਸਲਿੱਪ ਕਰਦੀ ਕਿ ਫਰਸ਼ ਦਿਲਕਮਾ। ਆ ਵੀ 1.5 ਸਾਲ ਦੀ ਹੋਣ ਵਾਲੀ ਆ ਕੱਟੀ।
ਠੀਕ ਹੈ, ਇਹ ਵੀ ਮਤਲਬ 1.5 ਸਾਲ ਦੀ। ਝੋਲੀ ਦਿਖਾ ਦੀ ਫਿਰ,
ਹਾਂਜੀ, ਝੋਲੀ ਝਾਲੀ ਇਹਦੀ ਬਹੁਤ ਚੰਗੀ ਆ ਲੱਖੇ ਬਾਈ।
ਝੋਲੀ ਦਾ ਦੁੱਖ ਹੀ ਤੋੜੇ ਪਿਆ ਨਾ।
ਹਾਂਜੀ, ਸਟਰੇਟ ਕੱਟੀ ਆ, ਕੋਈ ਐਂ ਵੀ ਮਾੜੀ ਨਹੀਂ।
ਠੀਕ ਹੈ, ਇੱਥੋਂ ਸਰੀਰ ਦੀ। ਲੈ ਵੀ ਗੇੜਾ ਦਾ ਖੜਾ ਦੀ। ਆਹ ਤਾਂ ਲੋੜੋਂ ਬਾਅਦ ਹੀ ਡਰਦੀ ਆ ਨਾ।
ਆ ਦੇਖ ਤਾਂ ਇਹ ਤਾਂ ਤੈਨੂੰ ਨੇੜੇ ਨਹੀਂ ਹੋਣ ਦਿੰਦੀ।
ਕੱਟੀ ਨੂੰ ਸੋਹਣੀ ਆ ਮਿੱਤਰੋ, ਦੇਖ ਲਿਓ 5 ਨੰਬਰ ਤੇ 6 ਨੰਬਰ ਤੁਹਾਨੂੰ ਆਪਾਂ ਤੋਰ ਕੇ ਲਗਭਗ 1.5 ਤੋਂ 1.75 ਸਾਲ ਦੇ, 1.5 ਸਾਲ ਦੇ ਘਰਾਂ 'ਚ ਇਹ ਹੋਣੀ ਹੈਗੀ। 5 ਨੰਬਰ ਵੀ ਤੇ 6 ਨੰਬਰ ਇੱਕੋ ਹਾਣ ਪਰਵਾਣੇ 'ਚ ਹੈਗੀ ਨਾ। ਝੋਲੀ ਕਰਮ ਵਾਲੀ ਬੜੀ ਚੰਗੀ ਹੈ।
ਕੱਟੀ ਦੇਖ ਲੈ ਵੀ ਐ ਤੁਰਨੀ ਤਰਨੀ ਕੱਟੀ ਦੀ ਬਹੁਤ ਚੰਗੀ ਆ, ਝੋਲੀ ਝਾਲੀ ਬਹੁਤ ਸਿਆ, ਖੜਨੀ ਦੇਖ ਕੱਟੀ ਦੀ।
ਠੀਕ ਆ, ਠੀਕ ਆ,
ਐ ਬਾਕੀ ਠੰਡੇ ਪਸ਼ੂ ਦਾ ਐ ਫਰਕ ਆ। ਹੁਣ ਤੁਸੀਂ ਮੂਹਰੇ ਕੈਮਰਾ ਕਰੀ ਖੜੇ ਹੋ, ਡਰਦੇ ਨਹੀਂ।
ਇਹਨੂੰ ਕੋਈ ਵਾਸਤਾ ਨਹੀਂ।
ਹੁਣ ਆਹ ਡਰਦੀ ਆ, ਉਹ ਪਸ਼ੂ ਨਹੀਂ ਸੀ ਉਹਨਾਂ ਦੇ ਬਾਲੇ ਵੀ।
ਹਾਂ, ਉਹ ਡਰਦੀ ਹੈਗੀ। ਕਈ ਵਾਰੀ ਕੋਈ ਆਮ ਘਰਾਂ 'ਚ ਪਸ਼ੂ ਹੁੰਦਾ ਜਿਹੜਾ ਆਉਂਦਾ, ਉਹ ਮੈਂ ਡਰਦਾ ਹੁੰਦਾ ਨਾ, ਜੇ ਕਈ ਵਾਰੀ ਪਿੱਛੇ ਹਟਵੇਂ ਘਰ ਹੁੰਦੇ ਆ ਜਾਂ ਖੇਤਾਂ 'ਚ ਘਰ ਹੁੰਦਾ, ਕੋਈ ਬੰਦਾ ਨਹੀਂ ਜਾਂਦਾ ਪਿੰਡ 'ਚ ਘਰ 'ਚ।
ਹਾਂ ਹਾਂਜੀ ਹਾਂਜੀ,
ਤੇ ਲਾਸਟ 5 ਤੇ 6 ਦੀ ਜੋੜੀ ਬਣਾ ਦਈਏ ਫਿਰ ਆਪਾਂ।
ਬਣਾ ਦਿਓ ਬਣਾ ਦਿਓ।
ਠੀਕ ਆ, ਇਹ ਤੁਹਾਨੂੰ ਮੰਨ ਲਓ 1.5 1.5 ਸਾਲ ਦੇ, 1.75 ਸਾਲ ਦਾ, ਮਤਲਬ ਵੀ 4-4 5-5 ਮਹੀਨੇ ਸਾਂਭ ਕੇ ਟੀਕਾ ਭਰਾ ਲੈਣੀ ਆ। ਤੇ ਆਹ ਟੀਕਾ ਭਰਾਉਣ ਦੇ ਕਾਬਲ ਕੋਈ ਅੱਜ ਹੀਟ ਚਾਹੀਦੀ ਹੈਗੀ। ਤੇ ਆਹ 3 ਨੰਬਰ ਕੱਟੀ ਮਤਲਬ 5-4 ਮਹੀਨੇ ਇਹ ਸਾਂਭਣੀ ਪਊਗੀ। ਤੇ ਆਹ ਦੋ ਕੱਟੀਆਂ ਆ ਗਈਆਂ ਨੇ ਤੁਹਾਨੂੰ ਮਿੱਤਰੋ ਸਾਲ ਸਾਲ ਦੀਆਂ। ਠੀਕ ਹੈ, ਤੇ ਬਾਂਤਰ ਕੱਟੀ ਸਮਾਰ ਕੇ ਤੁਸੀਂ ਚੈੱਕ ਕਰ ਸਕਦੇ ਹੋਗੇ। ਪਹਿਲਾ ਦੂਜਾ ਨੰਬਰ। ਠੀਕ ਹੈ, ਟੋਟਲ 6 ਕੱਟੀਆਂ,
ਰਿੰਗ ਰਿੰਗ ਲਾਉਣਾ ਇਹਨੇ, ਜਮਾਂ ਐ ਮੋੜਨਾ।
ਜਿਵੇਂ ਨਾਲ ਹੀ ਚੀਚੀ ਵਾਂਗੂ ਹੀ ਮੜ ਜਾਓ ਨਾ, ਜਿਵੇਂ ਚੀਚੀ ਆਪਾਂ ਉਂਗਲ ਮੋੜ ਲੈਣਾ ਹੈਗੇ।
ਹਾਂ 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 ਹਾਂਜੀ, ਓਕੇ,
ਠੀਕ ਹੈ ਵੀਰੇ, ਟੋਟਲ 6 ਕੱਟਾਂ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।
ਧੰਨਵਾਦ ਜੀ।